ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ ਤੇ ਬਹੁਤ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਇਸ ਡਿਜ਼ਾਈਨ ਨੂੰ ਆਪਾਂ ਲੇਡੀਜ਼ ਕੋਟੀ ਤੇ ਪਾ ਸਕਦੇ ਹਾਂ, ਜੈਕਟ ਤੇ ਪਾ ਸਕਦੇ ਹਾਂ, ਕਿਸੇ ਵੀ ਲੇਡੀਜ਼ ਦੇ ਪ੍ਰੋਜੈਕਟ ਤੇ ਪਾ ਸਕਦੇ ਹਾਂ, ਕਿਉਂਕਿ ਇਹ ਜਾਲੀ ਵਾਲਾ ਡਿਜ਼ਾਈਨ ਹੈ। ਇਹਦੇ ਵਿੱਚ ਥੋੜ੍ਹੀ ਥੋੜ੍ਹੀ ਜਾਲੀ ਪੈਂਦੀ ਹੈ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਆ। ਤੇ ਉਲਟੀਆਂ ਸਿਲਾਈਆਂ ਤਕਰੀਬਨ ਇਹਦੇ ਵਿੱਚ ਉਲਟੀਆਂ ਹੀ ਬਣਦੀਆਂ ਨੇ। ਇਹ ਦੋ ਸਿਲਾਈਆਂ ਦੇ ਵਿੱਚ ਬਣਦੇ ਨੇ ਕੁੰਡੇ ਸਿੱਧੇ, ਦੋ ਸਿਲਾਈਆਂ ਜਿਹੜੀਆਂ ਇਹਦੇ ਵਿੱਚ ਉਲਟੀਆਂ ਹੀ ਬਣਦੀਆਂ ਨੇ। ਤੇ ਇਹ ਛੇ ਸਿਲਾਈਆਂ ਦਾ ਟੋਟਲ ਡਿਜ਼ਾਈਨ ਹੈ, ਛੇ ਸਿਲਾਈਆਂ ਵਿੱਚ ਬਣ ਕੇ ਰੈਡੀ ਹੋ ਜਾਂਦਾ ਹੈ। ਤੇ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਸੱਤ ਸੱਤ ਦੇ ਹਿਸਾਬ ਨਾਲ ਆਪਾਂ ਕੁੰਡੇ ਲੈਣੇ ਨੇ। ਸੱਤ ਸੱਤ ਦੇ ਹਿਸਾਬ ਨਾਲ ਕੁੰਡੇ ਲੈ ਕੇ ਦੋ ਕੁੰਡੇ ਵਾਧੂ ਲੈ ਲੈਣੇ ਨੇ ਤੇ ਡਿਜ਼ਾਈਨ ਜਿਹੜਾ ਬਿਲਕੁਲ ਪੂਰਾ ਆ ਜਾਏਗਾ ਤੇ ਬਹੁਤ ਹੀ ਸੋਹਣਾ ਤੇ ਸਿੰਪਲ ਡਿਜ਼ਾਈਨ ਆ। ਤੇ ਹੁਣ ਆਪਾਂ ਡਿਜ਼ਾਈਨ ਜਿਹੜਾ ਉਹ ਬਣਾਉਣਾ ਸ਼ੁਰੂ ਕਰਾਂਗੇ। ਡਿਜ਼ਾਈਨ ਦੀ ਪਹਿਲੀ ਸਿਲਾਈ ਜਿਹੜੀ ਉਹ ਆਪਾਂ ਸਿੱਧੇ ਪਾਸਿਓਂ ਬਣਾਵਾਂਗੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਦੋ ਕੁੰਡੇ ਸਿੱਧੇ ਬਣਾਵਾਂਗੇ, ਇੱਕ ਤੇ ਦੋ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ, ਫਿਰ ਇੱਕ ਕੁੰਡਾ ਸਿੱਧਾ, ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ। ਇਹੀ ਸੱਤ ਕੁੰਡੇ ਪੂਰੀ ਸਿਲਾਈ ਦੇ ਵਿੱਚ ਆਪਾਂ ਰਿਪੀਟ ਕਰਨੇ ਆ। ਪਹਿਲਾਂ ਦੋ ਕੁੰਡੇ ਸਿੱਧੇ, ਫਿਰ ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਫਿਰ ਦੋ ਸਿੱਧੇ। ਉਸ ਤੋਂ ਬਾਅਦ ਫਿਰ ਆਪਾਂ ਦੋ ਕੁੰਡੇ ਸਿੱਧੇ ਬਣਾਵਾਂਗੇ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਸੱਤ ਕੁੰਡੇ ਹੋ ਗਏ। ਫਿਰ ਵੇਖੋ ਦੋ ਕੁੰਡੇ ਸਿੱਧੇ, ਇੱਕ ਉਲਟਾ, ਫਿਰ ਇੱਕ ਸਿੱਧਾ, ਫਿਰ ਇੱਕ ਉਲਟਾ ਤੇ ਲਾਸਟ ਤੇ ਦੋ ਕੁੰਡੇ ਫਿਰ ਸਿੱਧੇ ਹੋਣਗੇ ਤੇ ਐਗਜ਼ਿਟ ਜਿਹੜਾ ਉਹ ਵੀ ਸਾਡਾ ਸਿੱਧਾ ਆ ਜਾਏਗਾ। ਪਹਿਲੀ ਸਿਲਾਈ ਬਣ ਗਈ ਆ। ਹੁਣ ਆ ਗਏ ਆ ਦੂਸਰੀ ਸਿਲਾਈ ਤੇ ਉਲਟੇ ਪਾਸੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਦੋ ਕੁੰਡੇ ਉਲਟੇ ਬਣਾਵਾਂਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਇੱਕ ਉਲਟਾ, ਇੱਕ ਸਿੱਧਾ, ਧਾਗਾ ਆਪਣੀ ਵਾਲੀ ਸਾਈਡ। ਇੱਥੇ ਹੁਣ ਚਾਰ ਕੁੰਡੇ ਉਲਟੇ ਹੋਣਗੇ। ਜਿਹੜੇ ਕੁੰਡੇ ਆਪਾਂ ਉੱਧਰੋਂ ਉਲਟੇ ਬਣਾਏ ਸੀ ਇੱਧਰੋਂ ਸਿੱਧੇ ਬਣਨੇ ਨੇ, ਜਿਹੜੇ ਉੱਧਰੋਂ ਸਿੱਧੇ ਬਣਾਏ ਸੀ ਇੱਧਰੋਂ ਉਲਟੇ ਬਣਨੇ ਨੇ। ਚਾਰ ਕੁੰਡੇ ਉਲਟੇ ਬਣ ਗਏ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਇੱਕ ਉਲਟਾ, ਫਿਰ ਇੱਕ ਸਿੱਧਾ, ਫਿਰ ਚਾਰ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਫਿਰ ਇੱਕ ਕੁੰਡਾ ਉਲਟਾ, ਇੱਕ ਸਿੱਧਾ, ਫਿਰ ਦੋ ਉਲਟੇ, ਲਾਸਟ ਵਾਲਾ ਵੀ ਉਲਟਾ ਬਣਾ ਲਾਂਗੇ।
ਦੋ ਸਲਾਈਆਂ ਬਣ ਗਈਆਂ। ਹੁਣ ਆ ਗਏ ਤੀਸਰੀ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਇੱਕ ਕੁੰਡਾ ਸਿੱਧਾ ਬਣਾਵਾਂਗੇ। ਇੱਕ ਕੁੰਡਾ ਸਿੱਧਾ ਬਣਾ ਕੇ ਹੁਣ ਇੱਕ ਜਾਲੀ ਪਾ ਲੈਣੀ ਆ, ਫਿਰ ਇੱਕ ਕੁੰਡਾ ਸਿੱਧਾ। ਹੁਣ ਅੱਗੇ ਸਾਡੇ ਕੋਲ ਇੱਕ ਕੁੰਡਾ ਉਲਟਾ, ਇੱਕ ਸਿੱਧਾ ਤੇ ਇੱਕ ਉਲਟਾ ਆ ਗਿਆ। ਹੁਣ ਇਹ ਜਿਹੜੇ ਦੋ ਕੁੰਡੇ, ਇਹਨਾਂ ਨੂੰ ਆਪਾਂ ਇਹ ਵਾਲੀ ਸਿਲਾਈ ਤੇ ਇਸ ਤਰ੍ਹਾਂ ਕਰਕੇ ਪਾ ਲੈਣਾ ਵਾ। ਫਿਰ ਇਹ ਜਿਹੜਾ ਕੁੰਡਾ ਇਹਨੂੰ ਸਿੱਧਾ ਬਣਾ ਲੈਣਾ। ਜਿਹੜੇ ਦੋ ਕੁੰਡੇ ਉਤਾਰੇ ਸੀ ਇਹਨਾਂ ਨੂੰ ਇਹਦੇ ਉੱਪਰੋਂ ਲਾ ਦੇਣਾ ਇਸ ਤਰ੍ਹਾਂ ਕਰਕੇ। ਇਹ ਸਾਡੇ ਤਿੰਨ ਤੋਂ ਇੱਕ ਕੁੰਡਾ ਹੋ ਗਿਆ। ਫਿਰ ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ। ਇਹੀ ਸੱਤ ਕੁੰਡੇ ਆਪਾਂ ਫਿਰ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਨੇ ਆ। ਪਹਿਲਾਂ ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਈ, ਫਿਰ ਇੱਕ ਕੁੰਡਾ ਸਿੱਧਾ। ਫਿਰ ਵੇਖੋ ਆ ਜਿਹੜੇ ਦੋ ਕੁੰਡੇ, ਇੱਕ ਉਲਟਾ ਤੇ ਇੱਕ ਸਿੱਧਾ, ਇਹਨਾਂ ਨੂੰ ਇਸ ਤਰ੍ਹਾਂ ਕਰਕੇ ਇੱਧਰ ਸੱਜੇ ਹੱਥ ਵਾਲੀ ਸਿਲਾਈ ਤੇ ਪਾ ਲੈਣਾ। ਫਿਰ ਇਹ ਵਾਲੇ ਕੁੰਡੇ ਨੂੰ ਸਿੱਧਾ ਬਣਾ ਕੇ ਇਹ ਜਿਹੜਾ ਸੱਜੇ ਹੱਥ ਵਾਲੀ ਸਿਲਾਈ ਤੇ ਪਾਇਆ ਆ, ਇਹਨੂੰ ਆਪਾਂ ਇਹਦੇ ਉੱਪਰੋਂ ਨੀਚੇ ਸੁੱਟ ਦੇਣਾ। ਇਹ ਸਾਡੇ ਤਿੰਨ ਤੋਂ ਇੱਕ ਕੁੰਡਾ ਹੋ ਗਿਆ। ਫਿਰ ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਇੱਕ ਕੁੰਡਾ ਸਿੱਧਾ, ਫਿਰ ਇੱਕ ਸਿੱਧਾ, ਫਿਰ ਜਾਲੀ, ਫਿਰ ਇੱਕ ਕੁੰਡਾ ਸਿੱਧਾ, ਫਿਰ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ। ਇਸ ਤਰ੍ਹਾਂ ਕਰਕੇ ਇਹਨਾਂ ਦੋਵਾਂ ਨੂੰ ਇੱਧਰ ਪਾ ਲੈਣਾ ਵਾ। ਫਿਰ ਇੱਕ ਸਿੱਧਾ ਬਣਾ ਕੇ ਤੇ ਇਹ ਜਿਹੜੇ ਦੋ ਆ ਇਹਨਾਂ ਨੂੰ ਇਹਦੇ ਉੱਪਰੋਂ ਨੀਚੇ ਸੁੱਟ ਦੇਣਾ। ਫਿਰ ਇੱਕ ਕੁੰਡਾ ਸਿੱਧਾ, ਇੱਥੇ ਫਿਰ ਜਾਲੀ ਪਏਗੀ ਤੇ ਲਾਸਟ ਤੇ ਦੋ ਕੁੰਡੇ ਜਿਹੜੇ ਆ ਉਹ ਸਿੱਧੇ ਬਣ ਜਾਣਗੇ। ਇਹ ਤੀਸਰੀ ਸਿਲਾਈ ਬਣ ਗਈ ਆ। ਹੁਣ ਆ ਗਏ ਆ ਚੌਥੀ ਸਿਲਾਈ ਤੇ ਉਲਟੇ ਪਾਸੇ। ਚੌਥੀ ਸਿਲਾਈ ਉਲਟੇ ਪਾਸਿਓਂ ਪੂਰੀ ਉਲਟੀ ਉਲਟੀ ਬਣ ਜਾਣੀ ਆ। ਚੌਥੀ ਸਿਲਾਈ ਉਲਟੇ ਪਾਸਿਓਂ ਆਪਾਂ ਪੂਰੀ ਉਲਟੀ ਉਲਟੀ ਬਣਾ ਕੇ ਤਿਆਰ ਕਰ ਲਾਂਗੇ। ਫਿਰ ਪੰਜਵੀਂ ਸਿਲਾਈ ਦੇ ਵਿੱਚ ਡਿਜ਼ਾਈਨ ਬਣੇਗਾ। ਪੂਰੀ ਸਿਲਾਈ ਚੌਥੀ ਜਿਹੜੀ ਆ ਉਹ ਉਲਟੇ ਪਾਸਿਓਂ ਤੋਂ ਉਲਟੀ ਉਲਟੀ ਬਣਾ ਲੈਣੀ ਆ। ਹੁਣ ਆ ਗਏ ਆ ਪੰਜਵੀਂ ਸਿਲਾਈ ਤੇ ਸਿੱਧੇ ਪਾਸੇ। ਹੁਣ ਵੇਖੋ ਕਿਸ ਤਰ੍ਹਾਂ ਬਣਾਵਾਂਗੇ ਡਿਜ਼ਾਈਨ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਦੋ ਕੁੰਡੇ ਸਿੱਧੇ ਬਣਾਵਾਂਗੇ, ਇੱਕ ਤੇ ਦੋ, ਦੋ ਕੁੰਡੇ ਸਿੱਧੇ ਬਣਾ ਲਏ। ਹੁਣ ਜਾਲੀ ਪਾ ਲੈਣੀ ਆ। ਜਾਲੀ ਪਾਉਣ ਤੋਂ ਬਾਅਦ ਇਹ ਜਿਹੜੇ ਤਿੰਨ ਕੁੰਡੇ ਇਹਨਾਂ ਤੋਂ ਆਪਾਂ ਇੱਕ ਕੁੰਡਾ ਕਰ ਦੇਣਾ ਇਸ ਤਰ੍ਹਾਂ ਕਰਕੇ। ਇਹ ਦੋਨਾਂ ਨੂੰ ਇਸ ਤਰ੍ਹਾਂ ਪਾ ਲੈਣਾ, ਫਿਰ ਇਹ ਵਾਲੇ ਕੁੰਡੇ ਨੂੰ ਵੀ ਪਾ ਲੈਣਾ ਤੇ ਤਿੰਨਾਂ ਕੁੰਡਿਆਂ ਨੂੰ ਇਕੱਠੇ ਬੁਣ ਦੇਣਾ।
ਫਿਰ ਜਾਲੀ ਪਾਵਾਂਗੇ, ਫਿਰ ਦੋ ਕੁੰਡੇ ਸਿੱਧੇ। ਇਹ ਸਾਡੇ ਸੱਤ ਕੁੰਡੇ ਹੋ ਗਏ। ਫਿਰ ਅੱਗੇ ਇਹੀ ਸੱਤ ਕੁੰਡੇ ਰਿਪੀਟ ਕਰਨੇ ਆ। ਪਹਿਲਾਂ ਦੋ ਕੁੰਡੇ ਸਿੱਧੇ, ਫਿਰ ਜਾਲੀ ਪਾਈ, ਫਿਰ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ, ਜਾਂ ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ ਜੇ, ਇਹਨਾਂ ਨੂੰ ਉਤਾਰ ਕੇ ਇੱਧਰ ਪਾ ਲਿਆ, ਇਹਨੂੰ ਉਣ ਲਿਆ ਤੇ ਇਹ ਜਿਹੜੇ ਦੋ ਉਤਾਰ ਕੇ ਪਾਏ ਸੀ ਇਹਨਾਂ ਨੂੰ ਇਹਦੇ ਉੱਪਰੋਂ ਨੀਚੇ ਸੁੱਟਤਾ। ਫਿਰ ਜਾਲੀ ਪਾਵਾਂਗੇ, ਫਿਰ ਦੋ ਕੁੰਡੇ ਸਿੱਧੇ ਬਣਾਵਾਂਗੇ, ਫਿਰ ਦੋ ਕੁੰਡੇ ਸਿੱਧੇ ਬਣਾ ਕੇ ਫਿਰ ਜਾਲੀ ਪਾਵਾਂਗੇ ਤੇ ਫਿਰ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਵਾਂਗੇ। ਇਸ ਤਰੀਕੇ ਦੇ ਨਾਲ ਵੀ ਕਰ ਸਕਦੇ ਜੇ, ਜਿਸ ਤਰ੍ਹਾਂ ਤੁਹਾਨੂੰ ਸੌਖਾ ਲੱਗਦਾ ਉਸੇ ਤਰ੍ਹਾਂ ਤੁਸੀਂ ਕਰ ਸਕਦੇ ਜੇ। ਤੇ ਜਾਲੀ ਪਾ ਕੇ ਲਾਸਟ ਤੇ ਫਿਰ ਦੋ ਕੁੰਡੇ ਸਿੱਧੇ ਬਣਨਗੇ। ਹੁਣ ਆ ਗਏ ਹਾਂ ਡਿਜ਼ਾਈਨ ਦੀ ਛੇਵੀਂ ਸਿਲਾਈ ਤੇ ਉਲਟੇ ਪਾਸੇ। ਛੇਵੀਂ ਸਿਲਾਈ ਜਿਹੜੀ ਆ ਇਹ ਵੀ ਪੂਰੀ ਆਪਾਂ ਉਲਟੀ ਉਲਟੀ ਹੀ ਬਣਾ ਲੈਣੀ ਆ। ਛੇਵੀਂ ਸਿਲਾਈ ਪੂਰੀ ਆਪਾਂ ਉਲਟੀ ਉਲਟੀ ਬਣਾ ਲਾਂਗੇ। ਚੌਥੀ ਸਿਲਾਈ ਵੀ ਪੂਰੀ ਉਲਟੀ ਬਣੀ ਆ, ਛੇਵੀਂ ਸਿਲਾਈ ਵੀ ਪੂਰੀ ਉਲਟੀ ਬਣੇਗੀ। ਬਸ ਦੂਸਰੀ ਸਿਲਾਈ ਦੇ ਵਿੱਚ ਆਪਾਂ ਡਿਜ਼ਾਈਨ ਬਣਾਉਣਾ ਹੈ। ਬਹੁਤ ਹੀ ਸੌਖਾ ਡਿਜ਼ਾਈਨ ਆ, ਉਲਟੇ ਪਾਸੇ ਪਲੇਨ ਵਾਲਾ ਡਿਜ਼ਾਈਨ ਹੈ ਇਹ ਵੀ, ਤੇ ਬਹੁਤ ਸੋਹਣਾ ਲੱਗਦਾ ਹੈ ਬਣਿਆ ਹੋਇਆ। ਤੁਸੀਂ ਲੇਡੀਜ਼ ਦੇ ਕਿਸੇ ਵੀ ਕੋਟੀ, ਸਵੈਟਰ, ਜੈਕਟ ਤੇ ਪਾ ਸਕਦੇ ਜੇ, ਫਰੋਕ ਤੇ ਪਾ ਸਕਦੇ ਜੇ। ਵੇਖੋ, ਇਸ ਤਰ੍ਹਾਂ ਕਰਕੇ ਡਿਜ਼ਾਈਨ ਬਣ ਜਾਂਦਾ ਹੈ। ਜਦੋਂ ਆਪਾਂ ਅੱਗੇ ਤੋਂ ਅੱਗੇ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਜਿਹੜਾ ਇਸ ਤਰੀਕੇ ਦੇ ਨਾਲ ਬਣ ਕੇ ਆਏਗਾ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਹੈ, ਵੀਡੀਓ ਪਸੰਦ ਆਈ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਦਬਾਉਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ ਤੇ ਤੁਸੀਂ ਨਵੀਆਂ-ਨਵੀਆਂ ਵੀਡੀਓ, ਨਵੇਂ-ਨਵੇਂ ਡਿਜ਼ਾਈਨ ਜਿਹੜੇ ਆ ਉਹ ਸਭ ਤੋਂ ਪਹਿਲਾਂ ਵੇਖ ਸਕੋ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।